ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ। ਤੇ ਇਸ ਦੇ ਨਾਲ ਹੀ ਅੱਜ ਦਾ vlog ਕਰਦੇ ਹਾਂ ਸਟਾਰਟ। ਤੇ ਅੱਜ ਅਸੀਂ ਆਏ ਸੀ ਸਾਗ ਲੱਭਣ।
ਤੇ ਸਾਨੂੰ ਸਾਗ ਖਾਣ ਦਾ ਸ਼ੌਂਕ ਚੜ੍ਹਿਆ ਹੈ। ਵੇਖੋ ਹੁਣ ਬਾਗ ਵਿੱਚੋਂ ਕੀ ਕੀ ਲੱਭਦਾ ਹੈ। ਸਰ੍ਹੋਂ ਦਾ ਸਾਗ, ਤਾਂਦਲਾ ਤੇ ਬਾਥੂ ਵਗੈਰਾ, ਜਿਹੜਾ ਕੁਛ ਵੀ ਲੱਭਿਆ।
ਤੇ ਚਲਾਈ।
ਚਲਾਈ, ਹਾਂ, ਚਲਾਈ ਵੀ ਹੈ।
ਤੇ ਸਾਗ 'ਚ ਪਾਵਾਂਗੇ ਆਪਾਂ ਦਾਲ।
ਦਾਲ।
ਛੋਲਿਆਂ ਦੀ।
ਛੋਲਿਆਂ ਦੀ ਦਾਲ।
ਹਾਂ, ਫਿਰ ਟੇਸਟੀ ਬਣੇਗਾ, ਨਹੀਂ ਤੇ ਗਰਮੀ 'ਚ ਉਵੇਂ ਟੇਸਟੀ ਨਹੀਂ ਲੱਗਦਾ।
ਹਾਂ, ਚਲੋ ਲੱਭਦੇ ਆਂ ਸਾਗ। ਚਲੋ। ਚਲੋ। ਚਲੋ ਬਈ, ਸਾਨੂੰ ਲੱਭ ਗਈ ਹੈ ਚਲਾਈ, ਆਹ ਹੁੰਦੀ ਹੈ ਚਲਾਈ।
ਆਹ ਚਲਾਈ ਦਾ ਸਾਗ।
ਟੁੱਟਦਾ ਹੀ ਨਹੀਂ ਚਲਾਈ, ਚਲਾਈ।
ਠੀਕ ਹੈ। ਇਹਦੇ ਥੱਲੇ ਹੋਰ ਵੀ ਹੈਗੇ ਨੇ ਬੂਟੇ, ਆ ਰਿਹਾ।
ਆ ਰਹੀ ਚਲਾਈ।
ਪਰਲੇ ਪਾਸੇ ਵੀ ਹੈਗਾ।
ਇਹਦੀ ਇੱਕ ਵੇਲ ਵੀ ਹੁੰਦੀ ਹੈ, ਵੇਲ ਜਿਹੀ ਵਾਲਾ, ਵੇਲ ਵਾਲੇ ਪੱਤੇ।
ਕੀ ਪਤਾ ਹੁਣ।
ਹੁੰਦੇ ਨੇ। ਆ ਰਹੀ ਸਰ੍ਹੋਂ। ਪੱਤੇ ਹੀ ਤੋੜਾਂ।
ਗੰਦਲ ਜਿਹੀ ਤੋੜ ਲਾ।
ਸਰ੍ਹੋਂ ਨਾ ਬੀਜ ਲੈਣੀ ਸੀ ਥੋੜ੍ਹੀ ਜਿਹੀ, ਹੋ ਜਾਣੀ ਸੀ ਅਲੱਗ ਤੋਂ।
ਸਰ੍ਹੋਂ ਉਵੇਂ ਹੀ ਹੋ ਜਾਂਦੀ, ਬੀ ਬੂ ਡਿੱਗਿਆ ਹੁੰਦਾ।
ਆਹ ਵੇਲ ਚ ਕਿਉਂ ਹੈ? ਚਲਾਈ ਹੈ ਨਾ।
ਇੱਕ ਮਿੰਟ।
ਚਲਾਈ। ਅਸੀਂ ਅੱਜ ਗਰਮੀ ਚ ਖਾਵਾਂਗੇ ਸਾਗ, ਚਲਾਈ, ਸਰ੍ਹੋਂ ਦਾ ਸਾਗ। ਹੋਰ ਵੇਖੋ ਕੀ ਕੀ ਲੱਭਦਾ ਹੈ।
ਬਾਥੂ ਤਾਂ ਉੱਥੇ ਆਪਣੇ ਘਰ ਦੇ ਨੇੜੇ ਹੈਗਾ ਨਾ ਬੂਟਾ।
ਹਾਂ, ਉਹ ਤਾਂ ਵੱਡਾ ਇੱਕ ਪੇੜ ਬਣਿਆ ਪਿਆ ਹੈ।
ਬਸ ਉਹ।
ਆਹ ਵੀ ਚਲਾਈ ਹੈ। ਹੋਰ ਕਿੱਥੇ ਹੈ? ਹਾਂ, ਚਲਾਈ ਤਾਂ ਬੜੀ ਲੱਭਦੀ ਪਈ ਹੈ, ਸਰ੍ਹੋਂ ਥੋੜ੍ਹੀ ਘੱਟ ਹੈ।
ਇਹ ਤਾਂ ਨਾ ਆਪਾਂ ਨੂੰ ਪਤਾ ਹੀ ਨਹੀਂ ਸੀ ਹੈਗਾ। ਮੈਂ ਨਾ ਉਸ ਖਰੇ ਕਿਹੜੀ ਚਲਾਈ ਹੁੰਦੀ।
ਮੈਨੂੰ ਵੀ ਨਹੀਂ ਪਤਾ ਸੀ ਨਾ।
ਡੈਡੀ ਨੂੰ ਆਂਦਾ ਹੁੰਦਾ।
ਆ ਰਿਹਾ ਭੱਖੜਾ।
ਇਹ ਭੱਖੜਾ ਵਿੱਚ ਪਾਉਣਾ? ਇਹ ਵੀ ਠੰਡਾ ਹੁੰਦਾ।
ਭੱਖੜਾ।
ਇਹ ਤਾਂ ਬਹੁਤ ਹੋਇਆ ਪਿਆ।
ਹਾਂ, ਵੈਸੇ ਵਾਧੂ ਹੋਇਆ ਖੜਾ, ਵਿੱਚ ਕੁਛ ਪੱਕਿਆ ਵੀ ਪਿਆ ਹੈ ਨਾ। ਘਾਹ ਬੜਾ ਹੈ, ਪਤਾ ਨਹੀਂ ਚੱਲਦਾ ਵਿੱਚ ਸਾਗ ਤਾਂ।
ਜੜੀ ਬੂਟੀ।
ਕੰਡੇ ਵੀ ਹੈਗੇ ਨੇ। ਅੱਛਾ, ਇਹਨੂੰ ਕੰਡੇ ਨੇ ਆਹ ਵਾਲੇ ਨੂੰ, ਆਹ ਵੇਖੀ।
ਹੁੰਦੇ ਨੇ।
ਕਿੰਨੇ ਤਿੱਖੇ।
ਜੇ ਅਜੇ ਤਾਂ ਇਹ ਪੱਕ ਜਾਂਦਾ ਹੈ, ਜਦੋਂ ਐ ਸੁੱਕ ਜਿਹੇ ਜਾਂਦੇ ਨੇ ਤੇ ਵੱਜਦੇ ਨੇ ਜਿਹੜੇ ਪੈਰਾਂ 'ਚ। ਐਤਕੀ ਜ਼ਿਆਦਾ ਹੋ ਗਿਆ ਭੱਖੜਾ।
ਸਾਗ, ਚਲਾਈ, ਸਰ੍ਹੋਂ ਦਾ ਤਾਂ
ਸਰ੍ਹੋਂ ਦਾ ਲੱਭੀ ਆ।
ਇੱਥੇ ਵੇਖਿਆ ਸੀ ਨਾ ਆਪਾਂ ਕਿ ਇੱਕ ਦਿਨ ਆਏ ਸੀ।
ਉਧਰ ਨੂੰ ਹੈ ਮੈਨੂੰ ਲੱਗਦਾ।
ਆ ਰਿਹਾ ਇੱਧਰ ਵੀ ਸ਼ਾਇਦ। ਆ ਪੱਕ ਗਈ, ਉਦੋਂ ਤੋੜ ਲੈਂਦੇ ਤਾਂ ਤੋੜ ਲੈਂਦੇ।
ਲੱਭ ਜੇਗੀ ਬੂਟਾ।
ਥੋੜ੍ਹਾ ਜਿਹਾ ਅਲੱਗ ਤੋਂ ਬੀਜ ਸੱਟ ਦਈਏ ਵਿੱਚ, ਜਿੱਥੇ ਉਧਰ ਨਹੀਂ ਘਾਹ ਹੈਗਾ। ਆ ਵੀ ਪੱਕੀ ਪਈ ਹੈ।
ਮੈਨੂੰ ਨਾ ਕੁਛ ਲੱਭਿਆ ਤੇ ਪਤਾ ਨਹੀਂ ਉਹਨੇ ਸਰ੍ਹੋਂ ਹੈ ਕਿ ਮੂਲੀਆਂ ਜਿਹੀ ਵੀ ਇੱਥੇ ਹੈਗੀਆਂ ਨੇ ਕਿ ਕੀ ਚੀਜ਼ ਹੈ।
ਸਰ੍ਹੋਂ ਹੀ ਹੋਵੇਗੀ। ਭੱਖੜਾ ਮੈਂ ਕਿਹਾ ਹੋਰ ਤੋੜ
ਨਹੀਂ, ਆਹ ਕੀ ਹੈ, ਸਰ੍ਹੋਂ ਹੈ?
ਕਿਹੜੀ?
ਹਾਂ।
ਹਾਂ, ਸਰ੍ਹੋਂ ਹੀ ਹੈ। ਆਹ ਪੱਤਾ ਗੰਦਾ ਜਿਹਾ ਜਿਹੜਾ ਕੱਢ ਦੇ।
ਕਿਹੜਾ ਵਾਲਾ? ਉੱਥੇ ਫਿਰ ਖੜੇ ਨੇ ਥੋੜੇ ਜਿਹੇ।
ਚਲੋ।
ਸਾਗ ਲੱਭਣ ਆਏ ਆਂ, ਸਾਗ ਲੱਭੇਗਾ ਕਿ ਹਾਂ।
ਜੜੀ ਬੂਟੀਆਂ ਲੱਭਣੇ ਫਿਰਨੇ। ਉਹ ਨਹੀਂ
ਬਾਬੇ ਰਾਮਦੇਵ ਵਾਲਾ ਜਿਹੜਾ ਇੱਕ, ਕੀ ਨਾਮ ਹੈ ਉਹਦਾ, ਯਾਦ ਨਹੀਂ ਆਉਂਦਾ ਪਿਆ। ਆਹ ਵੇਖੋ, ਆਹ ਕੀ ਹੈ, ਮੈਨੂੰ ਪਤਾ ਵੀ ਨਹੀਂ ਚੱਲਦਾ ਨਾ। ਪਾਲਕ ਹੈ ਕਿ?
ਇਹ ਤਾਂ ਪਾਲਕ ਹੈ।
ਤੋੜਾਂ? ਹੋਰ। ਗੱਲ ਬਣ ਗਈ। ਪਾਲਕ। ਵੈਸੇ ਬੀਜਣਾ ਸੀ, ਮੈਨੂੰ ਪਤਾ ਹੁੰਦਾ ਮੈਂ ਬੀਜ ਦੇਣਾ ਸੀ। ਆਹ ਹੁਣ ਸਰ੍ਹੋਂ ਹੈ ਕਿ ਆਹ ਵੇਖੋ ਪਹਿਲਾਂ।
ਇਹ ਸਰ੍ਹੋਂ ਹੀ ਹੈ।
ਅੱਛਾ, ਵਿੱਚ ਨਾ ਘਾਹ ਚੜ੍ਹ ਗਿਆ ਅਸਲ ਵਿੱਚ। ਆਹ ਪਾਲਕ ਤਾਂ ਲੱਭ ਗਈ।
ਬਾਅਦ ਚ ਛਾਂਟ ਲਾਂਗੇ ਨਾ, ਫਿਰ ਜਿਹੜਾ ਕੁਛ ਕੱਢਣਾ ਵਿੱਚੋਂ ਕੱਢ ਲਾਂਗੇ। ਮੈਂ ਕਿਹਾ ਭੱਖੜਾ ਥੋੜਾ ਜਿਹਾ ਹੋਰ ਤੋੜ ਲਾਂ।
ਤੋੜ ਲੈਨੇ ਆਂ। ਮੈਂ ਨਾ ਇੱਕ ਮਿੰਟ, ਆਹ ਇੱਥੇ ਸਰ੍ਹੋਂ ਵੇਖੀ ਸੀ ਆ ਰਹੀ। ਇਹ ਸਰ੍ਹੋਂ। ਘਾਹ ਹੀ ਬੜਾ ਚੜ੍ਹਿਆ ਪਿਆ ਉੱਤੇ।
ਘਾਹ ਤਾਂ ਫਿਰ ਚੜ੍ਹਨਾ ਹੀ। ਉਹ ਜੋਗੀ ਨਹੀਂ ਹੁੰਦੇ, ਉਹ ਉਧਰ ਸੁੱਕੀਆਂ ਨੇ ਨਾ ਨਹਿਰਾਂ ਇੱਧਰ ਆਪਣੇ। ਤੇ ਉਹਨਾਂ ਵਿੱਚੋਂ ਜੜੀ ਬੂਟੀਆਂ ਲੱਭਦੇ।
ਐਵੇਂ ਹੀ ਲੱਭਦੇ ਨੇ ਜਿਹੜੇ ਹਿਮਾਲਿਆ ਹਿਮੂਲਿਆ ਤੇ ਪਹਾੜੀਆਂ ਪੂੜੀਆਂ ਤੇ ਜਾਂਦੇ ਨੇ ਛਾਂਟ ਛਾਂਟ ਕੇ। ਆਹ ਵਾਲੀ ਜਿਹੜੀ ਬੂਟੀ ਹੈ, ਇਹਦਾ ਵੀ ਕੁਛ ਬਣਦਾ ਹੈ। ਆਹ ਵਾਲੀ ਦਾ।
ਇੱਟ ਸਿੱਟ।
ਸਰ੍ਹੋਂ ਲੱਭ ਗਈ ਹੋਰ।
ਸਰ੍ਹੋਂ, ਬਾਥੂ, ਭੱਖੜਾ।
ਆਹ ਇੱਕ ਨਵੀਂ ਚੀਜ਼ ਹੈ, ਚਲਾਈ। ਸਲੂਣਕ।
ਸਲੂਣਕ?
ਠੰਡੀ ਹੁੰਦੀ ਹੈ, ਆਹ ਵੇਖੋ।
ਅੱਛਾ। ਆਹ ਨਹੀਂ ਗੀ?
ਹਾਂ, ਬਰੀਕ ਪੱਤਿਆਂ ਵਾਲੀ ਆ, ਮੋਟਾ ਤਾਂ ਕੁਛ ਹੋਰ ਹੈ।
ਅੱਛਾ।
ਬਰੀਕ ਬਰੀਕ।
ਚਲੋ, ਗਰਮੀ ਚ ਠੰਡੀਆਂ ਠੰਡੀਆਂ ਚੀਜ਼ਾਂ ਖਾਵਾਂਗੇ ਸਾਰੇ।
ਸਲੂਣਕ। ਵੱਖਰੀ ਚੀਜ਼ ਵੀ ਖਾ ਲੈਣੀ ਚਾਹੀਦੀ ਕਦੇ ਕਦੇ। ਚਿੱਬੜਾਂ ਦੀ ਵੱਲ। ਚਿੱਬੜ ਲੱਭ ਗਏ, ਚਟਨੀ ਬਣਾਵਾਂਗੇ। ਚਿੱਬੜਾਂ ਦੀ ਚਟਨੀ, ਹਾਂ, ਪੱਕੇ ਪਏ ਨੇ ਪੂਰੇ। ਚਿੱਬੜਾਂ ਦੀ ਚਟਨੀ ਸਾਗ ਨਾਲ।
ਇੱਕ ਦੋ ਤਾਂ ਘਰੇ ਵੀ ਪਏ ਨੇ।
ਹਾਂ, ਉਹ ਮੋਟੇ ਗਲਿੱਬੜ ਨੇ। ਹੋਰ ਕਿੱਥੇ ਸਰ੍ਹੋਂ ਹੈ? ਚਲਾਈ, ਚਲਾਈ ਦੇ ਫੁੱਲ ਵੇਖੋ। ਆ ਬੀ ਬਣ ਗਿਆ।
ਇਹਨਾਂ ਫੁੱਲਾਂ ਦਾ
ਭੱਖੜਾ ਕਿੰਨਾ।
ਭੱਖੜਾ ਹੀ ਭੱਖੜਾ ਹੋਇਆ ਪਿਆ।
ਸਾਰਾ ਤੋੜ ਕੇ ਸਾਗ ਬਣਾ ਲਈਏ, ਵੇਚ ਕੇ ਆਈਏ।
ਆਹ ਬੂਟਾ ਤਾਂ ਮਮੋਲੀਆ ਵਾਲਾ ਨਹੀਂ ਜਿਹੜਾ ਖਾਂਦੇ ਹੁੰਦੇ ਆ? ਉਹ ਲੱਗਣਗੇ, ਮੈਂ ਖਾਵਾਂਗੀ।
ਇਹਨੂੰ ਖੱਟੀਆਂ ਮਿੱਠੀਆਂ ਜਿਹੀਆਂ ਲੱਗਦੀਆਂ।
ਸਵਾਦ ਲੱਗਦੀਆਂ ਨੇ। ਇੱਕ ਉਹ ਜਿਹੜਾ ਉੱਤੇ ਛਿੱਲ ਕੇ ਵੀ ਖਾਂਦੇ ਨੇ, ਮਤਲਬ ਜਿਵੇਂ ਉਹ ਛੋਲੀਆ ਕੱਢਣੇ ਆ ਵਿੱਚੋਂ।
ਉਹਨੂੰ ਛਿੱਲ ਕੇ ਖਾਂਦੇ ਹੋਵਾਂਗੇ। ਨਹੀਂ, ਇਹ ਤਾਂ ਪੋਲੀਆਂ ਹੀ ਹੁੰਦੀਆਂ ਨੇ।
ਨਹੀਂ, ਉਹ ਫਿਰ ਹੋਰ ਉਹਨੂੰ ਕੁਛ ਕਹਿੰਦੇ ਨੇ, ਕੀ ਕਿ ਛੋਟੇ ਹੁੰਦੇ ਮੈਂ ਉਹ ਵੀ ਖਾਂਦੀ ਹੁੰਦੀ ਸੀ, ਉੱਧਰ ਹੁੰਦੀਆਂ ਵੀ ਸੀ। ਹਾਂਜੀ, ਅਸੀਂ ਲੱਭ ਲਿਆ ਸਾਗ, ਹੁਣ ਸ਼ਾਮ ਨੂੰ ਬਣਾਵਾਂਗੇ।
ਸਾਰੀਆਂ ਜੜੀਆਂ ਬੂਟੀਆਂ ਇਕੱਠੀਆਂ ਕਰ ਲਈਆਂ।
ਨਹੀਂ, ਬਾਥੂ ਰਹਿੰਦਾ, ਉਹ ਉੱਥੋਂ ਤੋੜਾਂਗੇ।
ਹਾਂ, ਬਾਥੂ ਵੀ।
ਘਰ ਦੇ ਕੋਲ ਆਪਣੇ ਹੈ ਨਾ। ਚਲੋ ਫਿਰ ਆਪਾਂ
ਆਹ ਵੇਖਿਆ ਜੇ, ਆਹ ਪੀਲਾ ਹੁੰਦਾ ਜਾਂਦਾ ਨਾ ਜਿਹੜਾ ਫਲ ਡਿੱਗਿਆ ਸੀ।
ਤੇ ਫਿਰ ਖਰਾਬ ਤਾਂ ਹੋਣਾ
ਇਹ ਨਾ, ਪਤਾ ਤੁਹਾਨੂੰ, ਇਹ ਚੁਗ ਕੇ ਤੇ ਇਹ ਵੀ ਵਿਕ ਜਾਂਦਾ ਹੈ।
ਆਹ ਕੱਚਾ ਆ।
ਹਾਂ, ਹੁਣ ਨਿੱਕੀਆਂ ਨਿੱਕੀਆਂ। ਪਤਾ ਨਹੀਂ ਇਹਨਾਂ ਦਾ ਕੀ ਬਣਦਾ, ਇਹ ਤਾਂ ਨਹੀਂ ਖੈਰ ਪਤਾ, ਪਰ ਇਹ ਚੁਗ ਕੇ ਤੇ ਵੇਚਦੇ ਹੁੰਦੇ ਸਨ। ਐਤਕੀਂ ਨਹੀਂ ਕੋਈ ਵੀ ਖਰੀਦਣ ਖਰੂਦਣ ਆਇਆ।
ਕੁਛ ਕਰਦੇ ਹੋਣਗੇ।
ਦਵਾਈ ਦੂਈ ਖਰੇ ਆਂਹਦੇ ਨੇ ਬਣਦੀ ਕੋਈ।
ਕੋਈ ਕਰ, ਮੈਨੂੰ ਪਸੀਨਾ ਵੇਖੋ ਕਿੰਨਾ ਆ ਗਿਆ, ਇੰਨੀ ਗਰਮੀ ਸੀ ਬਾਗ 'ਚ।
ਬਾਗ 'ਚ ਹਵਾ ਨਹੀਂ ਨਾ ਲੱਗਦੀ।
ਇੱਥੇ ਹੁਣ ਲੱਗਣ ਲੱਗ ਗਈ, ਉੱਥੇ ਜ਼ਿਆਦਾ ਵੱਡਾ ਹੈ ਨਾ, ਤਾਂ ਕਰਕੇ।
ਇੱਥੇ
ਹਾਂ, ਮੇਰਾ ਬੂਟ, ਮੇਰਾ ਬੂਟ ਕੌਣ ਖਾ ਗਿਆ?
ਕੁੱਤੇ ਖਾ ਗਏ ਹੋਣੇ ਨੇ। ਚੁੱਲ੍ਹੇ ਤੇ ਬਣਾਵਾਂਗੇ ਫਿਰ ਸਾਗ।
ਚੁੱਲ੍ਹੇ ਤੇ ਹੀ ਬਣਾਵਾਂਗੇ। ਕੋਈ ਨਹੀਂ, ਦਾਲ ਵਿੱਚ ਪਾ ਕੇ, ਬਾਥੂ ਪਾ ਕੇ ਤੇ ਤੜਕਾ ਲਾ ਲਾਂਗੇ ਤੇ ਪੂਰਾ ਆ ਜਾਣਾ, ਵਾਧੂ ਬਣ ਜਾਣਾ। ਸ਼ੌਂਕ ਹੀ ਮੱਠਾ ਕਰਨਾ ਸਾਗ ਖਾਣ ਵਾਲਾ।
ਨਹੀਂ, ਪਿਛਲੀ ਵਾਰੀ ਵੀ ਬਣਾਇਆ ਸੀ ਦਾਲ ਪਾ ਕੇ, ਬੜਾ ਸਵਾਦ ਲੱਗਾ ਸੀ, ਤਾਂ ਫਿਰ ਮੈਂ ਆਖਿਆ ਵੀ ਬਣਾਈਏ।
ਕੋਈ ਨਹੀਂ, ਅੱਜ ਸਾਗ ਬਣਾਨੇ ਆਂ। ਫਿਰ ਮੈਂ ਨਾ ਇੱਕ ਦਿਨ, ਤੁਸੀਂ ਤਾਂ ਖਾਣਾ ਨਹੀਂ ਤਾਂਦਲਾ, ਪਰ ਮੈਂ ਤਾਂਦਲਾ ਵੀ ਬਣਾਵਾਂਗੀ, ਆਲੂ ਤਾਂਦਲਾ।
ਹਾਂ, ਉਧਰ ਤਾਂਦਲੇ ਦਾ ਵੀ ਬਣਦਾ ਨਾ ਸਾਗ।
ਸੁੱਕਾ, ਜਿਵੇਂ ਮੇਥਰਾ ਬਣਾਨੇ ਨਾ, ਉਬਾਲ ਕੇ ਆਲੂ ਪਾ ਕੇ। ਕੋਈ ਨਹੀਂ, ਕੱਲ ਜਾਂ ਪਰਸੋਂ।
ਮੈਨੂੰ ਨਹੀਂ ਸੀ ਪਤਾ ਤਾਂਦਲੇ ਦਾ ਵੀ ਬਣਦਾ।
ਹੋਰ ਬੀਜਦੇ ਪਏ ਨੇ।
ਆਹੋ, ਓੜੇ ਮਾਰੇ ਪਏ ਨੇ। ਇਹ ਜਿਹੜਾ ਉੱਗਿਆ ਨਹੀਂ ਹੈ ਨਾ।
ਅੱਛਾ, ਹੋਰ ਬੀਜ ਬੀਜਦੇ ਪਏ ਨੇ। ਵਿਰਲਾ ਹੈ ਨਾ।
ਵਿਰਲਾ, ਬਹੁਤ ਵਿਰਲਾ ਹੈ।
ਆਪਣਾ ਵੀ ਨਹੀਂ ਵਿਰਲਾ।
ਨਰਮੇ ਦੇ ਸਾਈਡ ਕਿੰਨਾ ਖੇਚਲ ਬਣ ਜਾਂਦੀ ਹੈ ਨਾ।
ਵਿਚਾਰਾ ਮੱਧੇ ਆ ਗਿਆ ਬੂਟਾ।
ਕਦੇ ਓੜੇ ਮਾਰੋ, ਫਿਰ ਹੁਣ ਗੋਡੀਆਂ ਸਟਾਰਟ ਹੋ ਜਾਣਗੀਆਂ, ਫਿਰ ਬੰਦੇ ਪਾ ਪਾ ਕੇ ਗੋਡੀਆਂ ਮਰਾਉਣੀਆਂ ਪੈਣਗੀਆਂ। ਹੁਣ ਆਪਣੇ ਉਸ ਉਹ ਕਿੱਲੇ 'ਚ ਆ ਕਿੰਨਾ ਹੋਇਆ ਪਿਆ। ਤਾਂਦਲਾ ਤੇ ਮਾਰ। ਆ ਜੰਮੂ ਫਲ ਡਿੱਗ ਪਿਆ। ਹਨੇਰੀ ਆਈ ਹੈ ਨਾ।
ਲੱਗਾ ਤਾਂ ਵਾਹਵਾ ਹੀ ਖੜਾ ਹੈ। ਵਾਧੂ ਲੱਗਿਆ।
ਲੱਗਾ ਤਾਂ ਹੋਇਆ।
ਹਜੇ ਇੱਕ ਮਹੀਨੇ ਸਾਵਣ ਵਿੱਚ ਹੁੰਦਾ ਹੈ ਤੇ ਹੁਣ ਕੀ ਚੱਲਦਾ ਪਿਆ? ਹਾੜ, ਹਾੜ, ਜੇਠ, ਜੇਠ, ਹਾੜ।
ਉੱਗੀਆਂ ਬੈਠੀਆਂ।
ਜੇਠ ਚੱਲਦਾ ਪਿਆ, ਹਾੜ, ਸਾਵਣ, ਸਾਵਣ ਵਿੱਚ ਹੋਣਗੇ।
ਦਰਖਤ ਲਾਉਣੇ ਚਾਹੀਦੇ ਨੇ ਨਾ ਪੰਛੀਆਂ ਪੁੰਛੀਆਂ ਨੂੰ ਵਿਚਾਰਿਆਂ ਨੂੰ।
ਆਪਾਂ ਨੂੰ ਤਾਂ ਆਕਸੀਜਨ ਦੀ ਕਮੀ ਹੁੰਦੀ ਰਹਿੰਦੀ ਹੈ, ਆਪਦੇ ਵਾਸਤੇ ਨਹੀਂ ਆਪਾਂ ਤਾਂ ਲਾਉਂਦੇ। ਅਜੇ ਆਪਣੇ ਪਿੰਡਾਂ ਵਿੱਚ ਤਾਂ ਫਿਰ ਵੀ ਲੱਭ ਜਾਂਦੇ ਨੇ, ਸ਼ਹਿਰਾਂ ਵਿੱਚ। ਹਾਏ, ਮੇਰੇ ਅਮਰੂਦ ਕਿੰਨੇ ਲੱਗੇ।
ਆਹ ਫੁੱਲ ਹੋਰ ਲੱਗਦੇ ਪਏ ਨੇ ਇਹਨੂੰ, ਅਮਰੂਦ ਨੂੰ।
ਭਰੇਗਾ ਇਸ ਵਾਰੀ ਬੂਟਾ, ਅੱਗੇ ਥੋੜੇ ਲੱਗਦੇ ਨੇ, ਇਸ ਵਾਰੀ ਜ਼ਿਆਦਾ ਲੱਗੇਗਾ ਫਲ।
ਆਹ ਬਾਥੂ ਦਾ ਬੂਟਾ ਕਿੱਡਾ ਹੋਇਆ।
ਬਾਥੂ ਦਾ ਸਾਡਾ ਪੇੜ ਵੇਖੋ, ਅਸੀਂ ਪਾਲਿਆ ਐ ਪੇੜ, ਜਦੋਂ ਮਰਜ਼ੀ ਤੋੜੋ। ਗੁੱਲੀਆਂ ਗੁੱਲੀਆਂ ਤੋੜ ਲੇਣੀ, ਦੁਬਾਰਾ ਫੁੱਟ ਜਾਏਗਾ। ਸੋਹਣਾ ਲੱਗਦਾ ਪਿਆ ਵੈਸੇ ਪੇੜ। ਬਾਥੂ ਨਾਲ ਵਧੀਆ ਬਣਦਾ। ਕਣਕਾਂ ਵਾਲਾ ਬਾਥੂ ਹੋਰ ਤਰ੍ਹਾਂ ਦਾ ਨਹੀਂ ਹੁੰਦਾ? ਇਹਦੇ ਵਿੱਚ ਆਹ ਲਾਲ ਲਾਲ ਹੈਗੇ ਨੇ, ਪਿੰਕ ਜਿਹੇ।
ਦੋ ਤਰ੍ਹਾਂ ਦਾ ਹੁੰਦਾ ਬਾਥੂ, ਇੱਕ ਗਰਮ ਹੁੰਦਾ, ਇੱਕ ਆਹ ਠੰਡਾ ਹੁੰਦਾ।
ਅੱਛਾ, ਫੇਰ ਉਹ ਗਰਮ ਵਾਲਾ ਹੀ ਹੁੰਦਾ, ਕਣਕਾਂ ਵਿੱਚ ਜਿਹੜਾ ਹੁੰਦਾ ਐ, ਸਰਦੀਆਂ ਵਾਲੇ ਸਾਗਾਂ ਦੀ ਟੋਲੀ।
ਇੱਧਰ ਭੇਡਾਂ ਵੀ ਹੈਗੀਆਂ ਨੇ।
ਭੇਡਾਂ ਦੀ ਟੋਲੀ ਚੱਲੀ। ਰੰਗ ਕੀਤਾ ਹੋਇਆ ਉੱਤੇ, ਹਨਾ, ਚੋਰੀ ਨਾ ਹੋ ਜਾਣ।
ਇਹਨਾਂ ਦੀ ਉੱਨ ਬੜੀ ਮਹਿੰਗੀ ਵਿਕਦੀ ਐ। ਇਹ ਤਾਂ 20-30 ਪਾਲ ਲੈਣ ਨਾ ਤੇ ਬੰਦਾ ਆਪਣੇ ਨਾਲੋਂ ਅਮੀਰ ਨੇ।
ਕਾਲੀਆਂ ਵਿੱਚ ਬੱਕਰੀਆਂ ਨੇ ਨਾ।
ਬੱਕਰੀਆਂ, ਭੇਡੂ।
ਉਹਦਾ ਦੁੱਧ ਕਿੰਨਾ ਮਹਿੰਗਾ ਵਿਕਦੇ ਨੇ, ਕੀ ਕਹਿੰਦੇ ਨੇ, ਭੇਡਾਂ ਦਾ ਹੀ ਨਾ?
ਹਾਂ, ਭੇਡਾਂ ਦਾ ਸੰਘਣਾ ਹੁੰਦਾ ਐ ਨਾ।
ਸੈੱਲ ਘਟਦੇ ਹੋਣ, ਪਤਾ ਨਹੀਂ, ਭੇਡਾਂ ਦਾ।
ਉਹ ਬੱਕਰੀਆਂ ਦਾ। ਭੇਡਾਂ ਦਾ ਵੀ?
ਹਾਂ।
ਤਾਂ ਫੇਰ ਜੜੀ ਬੂਟੀਆਂ ਖਾਂਦੀਆਂ ਬਾਹਰ ਜਾ ਕੇ, ਹੁਣ ਇਹ ਲਈ ਜਾਂਦੇ ਨੇ, ਇਹ ਹੁਣ ਨਹਿਰਾਂ ਨੂਹਰਾਂ ਤੇ ਲਈ ਫਿਰਨਗੇ।
ਸੈੱਲ ਸੁੱਲ ਤੇ ਕਈ ਉਹ ਲੈਂਦੇ ਨੇ, 150, 200-200 ਰੁਪਏ ਕਿੱਲੋ ਲਾਂਦੇ ਨੇ, ਜਿਨ੍ਹਾਂ ਨੂੰ ਪਤਾ ਐ ਵੀ।
ਸਭ ਤੋਂ ਜ਼ਿਆਦਾ ਊਠ ਦਾ ਸੰਘਣਾ ਹੁੰਦਾ ਨਾ, ਊਠਣੀ ਦਾ।
ਮੈਂ ਇੱਕ ਵੇਖਿਆ ਸੀ, ਉਹ ਊਠਣੀ ਤੋਂ ਘਿਓ ਕੱਢੀ ਜਾਂਦੀ ਸੀ, ਖਾ ਲੈਂਦੇ ਹੋਣਗੇ।
ਊਠਣੀ ਦਾ ਸਭ ਤੋਂ ਜ਼ਿਆਦਾ ਊਠਣੀ ਦੀ ਆਉਂਦੀ ਐ ਫੈਟ ਦੁੱਧ ਚੋਂ। ਅੱਛਾ। ਤੇ ਉਸ ਤੋਂ ਘੱਟ ਫੇਰ ਆਉਂਦੀ ਭੇਡਾਂ ਦੀ। ਫੇਰ ਉਸ ਤੋਂ ਘੱਟ ਬੱਕਰੀ, ਉਸ ਤੋਂ ਘੱਟ ਫੇਰ ਮੱਝਾਂ ਮੁੱਝਾਂ ਤੇ।
ਗਾਵਾਂ ਦੀ ਤਾਂ ਸਭ ਤੋਂ ਘੱਟ ਹੁੰਦੀ ਐ।
ਤੇ ਬੱਕਰੀ ਦੀ ਉਸ ਤੋਂ ਵੀ ਘੱਟ ਹੁੰਦੀ ਐ। ਅੱਛਾ। ਗਾਵਾਂ ਤੋਂ। ਪਤਲਾ ਹੁੰਦਾ ਨਾ ਦੁੱਧ। ਮੱਝਾਂ, ਗਾਵਾਂ ਚੋਣੀਆਂ ਸਿੱਖੀਆਂ ਨੇ ਬੱਕਰੀ ਤੋਂ।
ਮੈਂ ਬੱਕਰੀ ਚੋ ਲੈਂਦੀ ਸੀ, ਗਾਵਾਂ ਨਹੀਂ ਮੈਨੂੰ ਚੋਣੀਆਂ ਆਉਂਦੀਆਂ।
ਨਹੀਂ, ਆ ਜਾਂਦੀ ਚੋਣੀ, ਜੇ ਆਪਾਂ ਫੇਰ ਉਹ ਚੋਂਦੇ ਰਹੀਏ ਨਾ, ਤੇ ਫੇਰ ਉਹ ਆ ਜਾਂਦਾ।
ਕੋਈ ਨਹੀਂ, ਪਰ ਮੈਂ ਉਦੋਂ ਛੋਟੀ ਸੀ ਨਾ, ਛੋਟੀ ਹੁੰਦੇ ਜਦੋਂ ਮੈਂ ਨਾ ਚੁੰਘਣ ਹੀ ਲੱਗ ਜਾਂਦੀ ਸੀ, <laughs> ਨਾਲ ਲਮਕ ਜਾਂਦੀ ਹੁੰਦੀ ਸੀ। ਹਾਂਜੀ, ਹੁਣ ਆਪਾਂ ਬਣਾਉਣ ਲੱਗੇ ਆਂ ਸਾਗ। ਸਵੇਰੇ ਤੋੜ ਕੇ ਲਿਆਏ ਸੀ, ਹੁਣ ਇਹਨੂੰ ਸਾਫ਼ ਪਾਣੀ ਨਾਲ ਧੋ ਲਿਆ ਦੋ ਤਿੰਨ ਵਾਰੀ ਤੇ ਬਰੀਕ ਬਰੀਕ ਚੀਰ ਲਿਆ। ਉੱਧਰ ਆਪਣਾ ਚੁੱਲ੍ਹਾ ਬਲਦਾ ਪਿਆ ਐ ਤੇ ਪਾਣੀ ਉੱਤੇ ਰੱਖ ਦਿੱਤਾ। ਬਸ ਪਾਣੀ ਹੁਣ ਗਰਮ ਹੋਣ ਲੱਗਿਆ।
ਲੱਕੜਾਂ ਨੇ ਕਿੰਨੂ ਦੀਆਂ।
ਲੱਕੜਾਂ ਨੇ ਕਿੰਨੂ ਦੀਆਂ ਤੇ ਨਾਲ ਛਟੀਆਂ ਵੀ ਨੇ ਨਰਮੇ ਵਾਲੀਆਂ, ਕਪਾਹ ਵਾਲੀਆਂ।
ਇਹਨਾਂ ਦਾ ਸੇਕ ਵੈਸੇ ਬਹੁਤ ਹੁੰਦਾ ਐ।
ਹਾਂ, ਅੰਗਾਰੇ ਬਣ ਜਾਂਦੇ ਨੇ ਵਧੀਆ।
ਤੇ ਨਹੀਂ, ਇਹਦੇ ਚ ਕਿਉਂ ਬਣਾਉਣ ਲੱਗੇ ਜੇ?
ਉਹ ਟੁੱਟ ਗਈ ਸਾਗ ਵਾਲੀ ਕੁੰਨੀ ਤੋੜੀ।
ਅੱਛਾ।
ਸਰਦੀਆਂ ਚ ਟੁੱਟੀ ਸੀ ਤੇ ਧਿਆਨ ਨਹੀਂ ਰਿਹਾ ਵੀ ਉਹ ਟੁੱਟ ਗਈ ਐ। ਥੱਲੋਂ ਨਾ ਪੁਰਾਣੀ ਹੋ ਗਈ ਸੀ ਨਾ, ਤੇ ਥੱਲੋਂ ਤਲਾ ਬਰੀਕ ਜਿਹੀ ਹੋ ਗਿਆ, ਪਤਲਾ ਜਿਹਾ, ਤੇ ਟੁੱਟ ਗਈ।
ਅੱਛਾ।
ਹੁਣ ਸਰਦੀ ਆਈ ਤਾਂ ਫੇਰ ਲੈ ਕੇ ਆਵਾਂਗੇ। ਹੁਣ ਕਿੰਨਾ ਕੁ ਸਾਗ ਐ।
ਪਾਣੀ ਥੋੜਾ ਨਹੀਂ ਗਾ ਕਿ ਇੰਨਾ ਕੁ ਪਾਉਣਾ ਹੁੰਦਾ?
ਪਾ ਲਵਾਂਗੇ ਨਾ ਸਾਗ, ਹੁਣ ਧੋ ਕੇ ਰੱਖਿਆ ਗਿੱਲਾ ਗਿੱਲਾ, ਉਬਲ ਉਬਲ ਕੇ ਬਾਹਰ ਆਏਗਾ।
ਗਰਮੀ ਦਾ ਸਾਗ।
ਤੇ ਉਹ ਜਿਹੜੀ ਦਾਲ ਪਾਉਣੀ ਵਿੱਚ, ਉਹ ਭਿਉਣੀ ਭਿਉਣੀ ਨਹੀਂ ਗੀ ਪਹਿਲਾਂ ਕਿ ਵੈਸੇ ਹੀ ਪਾ ਦੇਣੀ ਸਿੱਧੀ?
ਵਿੱਚ ਹੀ ਉਬਾਲ ਲਵਾਂਗੇ ਉਹਨੂੰ, ਭਿਉਣੀ ਕਿਉਂ ਹੈ?
ਅੱਛਾ।
ਸਾਗ ਵੀ ਟਾਈਮ ਹੀ ਲਵੇਗਾ।
ਬਾਥੂ ਆਪਾਂ ਥੋੜਾ ਨਹੀਂ ਤੋੜਿਆ।
ਨਹੀਂ, ਬਹੁਤ ਆ। ਸਾਗ ਵੀ ਤਾਂ ਉਹਨਾਂ ਕੋਈ ਹੁਣ ਕੱਲਾ ਬਾਥੂ ਬਾਥੂ ਥੋੜੀ ਨਾ ਬਣਨਾ।
ਪਾਲਕ ਥੋੜੀ ਜਿਹੀ ਲੱਭ ਜਾਂਦੀ ਨਾ।
ਮੁੱਲ ਵੀ ਨਹੀਂ ਮਿਲਦੀ ਹੋਣੀ।
ਮੁੱਲ ਤਾਂ ਨਹੀਂ ਮਿਲਦੀ। ਉਹ ਤਾਂ ਵੈਸੇ ਬੀ ਬੂ ਜਾਂ ਤੇ ਮੀਂਹ ਮੂੰਹ ਪਿਆ ਨਾ ਤੇ।
ਕਿਤੇ ਕਿਤੇ ਮਿਲ ਜਾਂਦੀ ਹੈ ਪਾਲਕ।
ਮਿਲ ਤਾਂ ਜਾਂਦੀ।
ਰੱਖਦੇ ਨਹੀਂ, ਜਿਵੇਂ ਪਕੌੜੇ ਪਕੂੜੇ ਬਣਾਉਣੇ ਹੋਣ, ਪਾਲਕ ਆਲੂ ਲੋਕੀ ਗਰਮੀ 'ਚ ਵੀ ਖਾ ਲੈਂਦੇ।
ਨਹੀਂ, ਉਹ ਤਾਂ ਕਿਸੇ ਵੀ ਮੌਸਮ 'ਚ ਜਾਂਦੀ ਆ, ਉਹ ਐਵੇਂ ਦੀ ਗੱਲ ਨਹੀਂ ਹੁੰਦੀ।
ਪਾਲਕ ਹੋ ਜਾਂਦੀ ਹੈ। ਬਸ ਆਹ ਮੱਛਰੀ ਮੁਛਰੀ ਜਿਹੀ ਜਿਵੇਂ ਹੁੰਦੀ ਹੈ, ਮੱਛਰੀ ਖਾ ਜਾਂਦੀ ਹੈ, ਇਹਨਾਂ ਤੋਂ ਬਚਾ ਕੇ ਰੱਖਣਾ ਹੁੰਦਾ, ਹੋਰ ਤਾਂ ਕੀ ਹੈ, ਹੁਣ ਤਾਂ ਹੋ ਹੀ ਜਾਣੀ ਹੈ। ਪਾਣੀ ਹੋ ਗਿਆ ਆਪਣਾ ਗਰਮ ਤੇ ਹੁਣ ਆਪਾਂ ਪਾਉਣ ਲੱਗੇ ਹਾਂ ਸਾਗ।
ਇਹ ਸਾਰਾ ਤਾਂ ਨਹੀਂ ਇੱਕ ਵਾਰੀ ਪੈਣਾ।
ਸਾਗ ਵੇਖੋ ਕਿੰਨਾ ਸੋਹਣਾ, ਬਾਥੂ। Pink pink. ਤੇ ਆ ਜਾਏਗਾ, ਦੋ ਵਾਰੀ ਪਾ ਲਵਾਂਗੇ ਨਾ।
ਉਹ ਲਿਆ ਕੇ ਦੇਵਾਂ ਮਧਾਣੀ?
ਲੈ ਆਓ ਘੋਟਣਾ ਵਧੀਆ। ਵਿੱਚ ਪਾਉਣ ਲੱਗੀ ਹਾਂ ਨਮਕ 1 ਚਮਚ। ਛੋਲਿਆਂ ਦੀ ਦਾਲ। ਚੰਗੀ ਤਰ੍ਹਾਂ ਇਹਨੂੰ ਧੋ ਲਿਆ ਸੀ, ਹੁਣ ਵਿੱਚ ਪਾ ਦੇਵਾਂਗੀ ਤਾਂ ਕਿ ਸਾਗ ਕੌੜਾ ਨਾ ਬਣੇ।
ਮੰਮੀ ਹੋਣੀ ਵਿੱਚ ਆਟਾ ਪਾਉਂਦੇ ਨੇ, ਉਹ ਬਾਅਦ ਚ ਘੋਟਣ ਲੱਗਿਆ ਪਾਉਣਾ ਹੁੰਦਾ ਹੈ ਕਿ
ਆਟਾ ਕੀ ਆਂਹਦੇ ਨੇ? ਮੱਧਣਾ ਮਾਰਨੇ ਆ ਨਾ, ਉਦੋਂ ਪਾਣਾ ਹੁੰਦਾ ਹੈ। ਉਹ ਜਿਹੜਾ ਇੱਕ ਸਾਈਡ ਤੇ ਪਾਣੀ ਪਾਣੀ ਹੋ ਜਾਂਦਾ ਨਾ ਜ਼ਿਆਦਾ, ਉਹ ਪਾਣੀ ਸੋਖ ਲੈਂਦਾ ਹੈ, ਤਾਂ ਪਾਣਾ ਹੁੰਦਾ। ਵੈਸੇ ਗਰਮੀ ਚ ਪਾਉਣਾ ਨਹੀਂ ਚਾਹੀਦਾ, ਅਸੀਂ ਨਹੀਂ ਪਾਉਂਦੇ ਉੱਥੇ, ਕਦੇ ਨਹੀਂ ਅਸੀਂ ਪਾਉਂਦੇ ਸੀਗੇ। ਪਹਿਲਾਂ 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 ਮੰਮੀ ਪਾਉਂਦੀ ਸੀ, ਫਿਰ ਹੁਣ ਨਹੀਂ ਪਾਉਂਦੇ ਅਸੀਂ।
ਮੁਲਾਇਮ ਹੋ ਜਾਂਦਾ ਹੋਣਾ।
ਮੈਂ ਹੁਣ ਸਾਗ ਨੂੰ ਲੱਗੀ ਆਂ ਘੋਟਣ। ਸਾਗ ਬਣ ਗਿਆ ਵੈਸੇ, ਘੋਟਣਾ ਰਹਿ ਗਿਆ।
ਤੜਕਾ ਪਾ ਲਿਆ ਵਿੱਚ?
ਹਾਂ।
ਪਹਿਲਾਂ ਘੋਟ ਲਿਆ ਸੀ ਸਾਗ?
ਸਾਗ ਘੋਟ ਲਿਆ ਸੀ, ਹੁਣ ਵੀ ਘੋਟ ਲਿਆ ਉੱਤੋਂ ਥੋੜਾ ਜਿਹਾ ਹੋਰ ਤੇ ਸਾਗ ਹੁਣ ਤਿਆਰ ਹੋ ਗਿਆ। ਗਰਮੀਆਂ ਦਾ ਸਾਗ ਵੇਖ।
ਤੇ ਇਹਦੇ ਚ ਉਹ ਨਹੀਂ ਪਾਉਣਾ?
ਕੀ ਚੀਜ਼?
ਆਟਾ ਪਾ ਕੇ।
ਨਹੀਂ, ਆਟਾ ਪਾਣੀ ਨਹੀਂ ਹੈਗਾ, ਆਟਾ ਤਾਂ ਪਾਣੀ ਸੋਖਣ ਵਾਸਤੇ ਪਾਉਣਾ ਹੁੰਦਾ, ਵੈਸੇ ਥੋੜੀ ਨਾ ਪਾਉਣਾ।
ਠੀਕ।
ਗਰਮੀ ਚ ਆਟਾ ਪਾ ਕੇ ਆਟਾ ਹੀ ਨਾਲ ਸਾਗ ਆਫਰ ਜੇ ਜਾਏਗਾ। ਇਸ ਦੇ ਨਾਲ ਕਰਦੇ ਹਾਂ vlog the and. ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। Thank you.